Beas ਦਰਿਆ ਦੇ ਪਾਣੀ ਦੇ ਪੱਧਰ ਵਿੱਚ ਲਗਾਤਾਰ ਵਾਧਾ ਜਿਹੜਾ ਹੈਗਾ ਉਹ ਦਰਜ ਕੀਤਾ ਜਾ ਰਿਹਾ ਹੈ। ਬੀਤੇ 2-3 ਦਿਨਾਂ ਤੋਂ ਜੇਕਰ ਗੱਲ ਕਰੀਏ ਤਾਂ 740.40 ਗੇਜ ਜਿਹੜੀ ਹੈਗੀ ਆ ਉਹ ਮਾਪੀ ਗਈ ਸੀ। 740 ਦੇ ਉੱਤੇ ਯੈਲੋ ਅਲਰਟ ਜਿਹੜਾ ਹੈਗਾ ਉਹ ਕਰੀਬ 10 ਦਿਨ ਤੋਂ Beas ਦਰਿਆ ਦੇ ਵਿੱਚ ਚਾਲੂ ਹੈ ਔਰ 740.40 ਦੀ ਗੇਜ ਜਿਹੜੀ ਹੈਗੀ ਆ ਉਹ ਬੀਤੇ 2 ਦਿਨ ਤੋਂ ਚਾਲੂ ਹੈ। ਅੱਜ ਦੀ ਜੇਕਰ ਗੱਲ ਕਰੀਏ ਤਾਂ ਅੱਜ ਤਾਜ਼ਾ ਹਾਲਾਤ ਜਿਹੜੇ ਹੈਗੇ ਨੇ, ਉਸ ਦੇ ਅਨੁਸਾਰ ਕਰੀਬ 2 ਪੁਆਇੰਟ ਦਾ ਵਾਧਾ ਹੋਇਆ। ਪਹਿਲਾ ਵਾਧਾ ਜਿਹੜਾ ਹੈਗਾ ਅੱਜ ਕਰੀਬ 11 ਵਜੇ ਦਰਜ ਕੀਤਾ ਗਿਆ, 740.50 ਦੇ ਉੱਤੇ ਗੇਜ ਪਹੁੰਚੀ ਔਰ ਉਸ ਤੋਂ ਬਾਅਦ ਚ ਸ਼ਾਮ 4 ਵਜੇ ਦੇ ਕਰੀਬ ਦੀ ਗੱਲ ਹੈ ਕਿ 740.60 ਦੇ ਉੱਤੇ ਗੇਜ ਜਿਹੜੀ ਹੈਗੀ ਹੈ ਹੁਣ ਪਹੁੰਚ ਚੁੱਕੀ ਹੈ। ਤਸਵੀਰਾਂ ਰਾਹੀਂ ਦਿਖਾਉਣ ਦੀ ਪਹਿਲਾਂ ਕੋਸ਼ਿਸ਼ ਕਰਾਂਗੇ ਕਿ ਤਾਜ਼ਾ ਕੀ ਹਾਲਾਤ ਹੈਗੇ ਨੇ, ਕਿਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਨੇ ਔਰ ਲਗਾਤਾਰ ਪਾਣੀ ਦਾ ਜਿਸ ਤਰ੍ਹਾਂ ਦੀ ਸਥਿਤੀ ਵਿਗੜ ਰਹੀ ਹੈ, ਕਿਤੇ ਨਾ ਕਿਤੇ ਭਿਆਨਕ ਰੂਪ ਜਿਹੜਾ ਹੈਗਾ Beas ਦਰਿਆ ਦਾ ਪਾਣੀ ਧਾਰਦਾ ਹੋਇਆ ਹੁਣ ਨਜ਼ਰ ਆ ਰਿਹਾ ਹੈ। ਨੀਵੇਂ ਖੇਤਰਾਂ ਦੀ ਗੱਲ ਕਰੀਏ ਜਾਂ ਮੰਡ ਖੇਤਰ ਦੀ ਗੱਲ ਕਰੀਏ ਤਾਂ ਵੱਖ-ਵੱਖ ਇਲਾਕਿਆਂ ਦੇ ਵਿੱਚ ਇਸ Beas ਦਰਿਆ ਦੇ ਪਾਣੀ ਦੇ ਕਾਰਨ ਤਬਾਹੀ ਜਿਹੜੀ ਹੈਗੀ ਆ ਉਹ ਮੱਚਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦਾ ਕਾਰਨ ਹੈਗਾ ਕਿ ਤੇਜ਼ ਰਫ਼ਤਾਰ ਪਾਣੀ ਲਗਾਤਾਰ ਜਿੱਥੇ ਖੇਤਾਂ ਨੂੰ ਮਾਰ ਕਰ ਰਿਹਾ, ਉੱਥੇ ਹੀ ਹੁਣ ਇਸ ਦਾ ਲੈਵਲ ਜਿਹੜਾ ਹੈਗਾ ਨਿਵਾਣ ਖੇਤਰ ਦੇ ਵਿੱਚ ਵਧ ਰਿਹਾ ਹੈ, ਜਿਸ ਕਾਰਨ ਕਿਸਾਨ ਤੇ ਚਿੰਤਤ ਹਨ। ਨਜ਼ਦੀਕੀ ਜਿਹੜੇ ਪਿੰਡ ਨੇ, Beas ਦਰਿਆ ਦੇ ਨਜ਼ਦੀਕ ਜਿਹੜੇ ਨਿਵਾਣ ਖੇਤਰ ਦੇ ਪਿੰਡ ਨੇ, ਉਹਨਾਂ ਦੇ ਵਿੱਚ ਵੀ ਚਿੰਤਾ ਜਿਹੜੀ ਹੈਗੀ ਆ ਉਹ ਪਾਈ ਜਾ ਰਹੀ ਹੈਗੀ ਆ, ਦੇਖਣ ਨੂੰ ਮਿਲ ਰਹੀ ਹੈਗੀ ਹੈ। ਤਾਜ਼ਾ ਹਾਲਾਤਾਂ ਦੀ ਗੱਲ ਕਰਾਂਗੇ ਤਾਂ ਅੰਮ੍ਰਿਤਸਰ ਜ਼ਿਲ੍ਹੇ ਦੇ ਗਗੜੇਵਾਲ, ਬੋਤਲਕੀੜੀ, ਵਜ਼ੀਰ ਭੁੱਲਰ, ਕੋਟ ਮਹਿਤਾਬ, ਇਸ ਤਰ੍ਹਾਂ ਹੀ ਕਪੂਰਥਲੇ ਖੇਤਰ ਦੇ ਜਿਹੜੇ ਪਿੰਡ ਹੈਗੇ ਆ, ਧਾਰੀਵਾਲ ਬੇਟ, ਭੰਡਾਲ ਬੇਟ, ਪੱਡੇ, ਰਾਪਰ ਰਾਈਆਂ, ਚੱਕੋਕੀ ਮੰਡ, ਮੰਡ ਬੁਤਾਲਾ, ਇਹ ਸਾਰੇ ਪਿੰਡ ਜਿੰਨੇ ਵੀ ਹੈਗੇ ਆ ਉਹਨਾਂ ਦੀ ਕਹਿ ਦਈਏ ਕਿ ਸੈਂਕੜੇ ਏਕੜ ਜਿਹੜੀ ਹੈਗੀ ਆ ਜ਼ਮੀਨ ਜਿਹੜੀ ਆ ਉਹ Beas ਦਰਿਆ ਦੇ ਪਾਣੀ ਦੀ ਮਾਰ ਹੇਠ ਹੈ। ਔਰ ਜਿਸ ਤਰ੍ਹਾਂ ਹੀ ਪਾਣੀ ਦਾ ਵਾਧਾ ਹੁਣ ਜਿਵੇਂ ਦਰਜ ਕੀਤਾ ਗਿਆ ਤਾਂ ਹੋ ਸਕਦਾ ਹੈ ਅੱਗੇ ਕਿਸ ਤਰ੍ਹਾਂ ਦੀ ਸੰਭਾਵਨਾ ਬਣ ਸਕਦੀ ਹੈ, ਇਸ ਬਾਰੇ ਫਿਲਹਾਲ ਕੁਝ ਵੀ ਕਹਿਣਾ ਸਪਸ਼ਟ ਨਹੀਂ ਹੋਏਗਾ। ਮੇਰੇ ਨਾਲ ਇਸ ਸਮੇਂ ਵਧੇਰੇ ਜਾਣਕਾਰੀ ਦੇ ਲਈ ਇਰੀਗੇਸ਼ਨ ਵਿਭਾਗ ਦੇ ਜਿਹੜੇ ਗੇਜ ਰੀਡਰ ਨੇ ਉਮੇਦ ਸਿੰਘ, ਉਹ ਮੌਜੂਦ ਨੇ। ਉਮੇਦ ਜੀ, ਪਹਿਲਾਂ ਤਾਂ ਜਿਹੜਾ ਕੱਲ ਦਾ ਟਾਈਮ 19 ਅਗਸਤ ਦਾ ਜਿਹੜਾ ਮਾਰਨਿੰਗ ਟਾਈਮ ਜਿਹੜੀ ਗੇਜ ਸੀਗੀ, ਸਵੇਰੇ ਅੰਦਾਜ਼ਨ ਕਿੰਨੇ ਕੁ ਵਜੇ ਦੀ ਹੈਗੀ ਆ, ਸ਼ਾਮ ਤੱਕ ਉਹੀ ਰਿਹਾ ਜਾਂ ਫਿਰ ਉਸ ਤੋਂ ਬਦਲੀ ਹੈਗੀ ਕੋਈ?
ਕੱਲ ਸਵੇਰ ਦੀ ਆਪਣੀ ਜਿਹੜੀ ਗੇਜ ਸੀ ਉਹ 740.00 ਸਵੇਰ ਤੋਂ ਲੈ ਕੇ ਸ਼ਾਮ ਤੱਕ 40 40 ਚੱਲਦੀ ਰਹੀ ਹੈ। ਮਤਲਬ ਸਵੇਰ ਤੋਂ ਕੀ ਅੱਜ ਸਵੇਰ ਤੱਕ ਵੀ ਉਹ 740 ਪੁਆਇੰਟ ਹੀ ਚੱਲਦੀ ਰਹੀ ਹੈ। ਤੇ ਉਹ 11 ਵਜੇ ਨੂੰ ਵੱਧ ਕੇ 740 ਪੁਆਇੰਟ ਜਿਹੜੀ 50 ਹੋ ਗਈ ਹੈ। ਜਿਹੜੀ ਹੁਣ ਮੀਂਹ ਹੋਈ ਆ, ਮੀਂਹ ਦੀ ਵਜ੍ਹਾ ਨਾਲ ਆਪਣੀ 40.60 ਗੇਜ ਹੋ ਗਈ ਹੈ ਮੌਕੇ ਦੀ। ਤੇ ਉਹ ਡਿਸਚਾਰਜ 1,22,000 ਕਿਊਸਕ ਦੇ ਲਾਗੇ ਬੰਨੇ ਬਣਦਾ ਪਿਆ ਜੀ।
ਕੀ ਲੱਗਦਾ ਜਿਹੜਾ ਜਿਸ ਤਰ੍ਹਾਂ ਪੌਂਗ ਡੈਮ ਤੋਂ ਖਬਰ ਆ ਰਹੀ ਹੈ, ਕਿਉਂਕਿ 1380 ਉੱਥੇ ਕਹਿੰਦੇ ਸੀਗੇ ਕਿ ਜਿਹੜਾ ਉਹਦਾ ਖਤਰੇ ਦਾ ਨਿਸ਼ਾਨ ਹੈਗਾ ਉਹ ਤੋਂ 1383, 3 ਫੁੱਟ ਹੋਰ ਉੱਪਰ ਹੋ ਗਿਆ ਅੱਜ ਸਵੇਰੇ, ਜਿੱਦਾਂ ਆਪਾਂ ਖਬਰਾਂ ਦੇਖ ਰਹੇ ਸੀਗੇ, ਉਹਦਾ ਕਿੰਨਾ ਕੁ ਅਸਰ ਇਸ ਲੈਵਲ ਦੇ ਉੱਤੇ ਜਾਂ ਇਸ ਪੱਧਰ ਦੇ ਉੱਤੇ ਦੇਖਣ ਨੂੰ ਮਿਲ ਰਿਹਾ?
ਉਹ ਜੀ ਉਧਰੋਂ ਆ ਰਿਹਾ ਪੌਂਗ ਡੈਮ ਤੋਂ ਪਾਣੀ ਇਸ ਵੇਲੇ ਜਿਹੜਾ ਆਉਂਦਾ ਪਿਆ ਜੀ, ਵਿੱਚ ਮੀਂਹ ਦਾ ਹੋ ਗਿਆ, ਵਿੱਚ ਪੌਂਗ ਡੈਮ ਦਾ ਹੋ ਗਿਆ, ਤਾਂ ਕਰਕੇ ਆਪਣੀ ਜਿਹੜੀ ਗੇਜ ਹੈ ਮਤਲਬ ਉਹ ਅਪ ਚੱਲਦੀ ਪਈ ਹੈ।
ਤੇ ਬਾਕੀ ਹੁਣ ਜਿਹੜਾ ਅੱਗੇ ਆਊਗਾ ਤੇ ਉਦੋਂ ਆਏ ਤੇ ਪੱਕਾ ਪਤਾ ਲੱਗੂਗਾ ਜੀ। ਦੇਖੋ ਹੁਣ ਕੀ ਕੀ ਬਣਦਾ ਜੀ, ਪੱਕਾ ਨਹੀਂ ਕੁਝ ਕਹਿ ਸਕਦੇ ਹਜੇ ਵਾਧੇ ਘਾਟੇ ਬਾਰੇ, ਤੋ ਆਏ ਤੇ ਹੀ ਸਹੀ ਜਾਣਕਾਰੀ ਦੇ ਸਕਦੇ ਹਾਂ।
ਸਪਸ਼ਟ ਜਿਹੜਾ ਹੁਣ ਤੱਕ ਕੋਈ ਕਿਸੇ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਡੈਮ ਵੱਲੋਂ ਵੀ ਦਿੱਤੀ ਗਈ ਹੈਗੀ ਹੈ ਕਿ ਇੰਨਾ ਪਾਣੀ ਅਸੀਂ ਰਿਲੀਜ਼ ਕਰ ਰਹੇ ਹਾਂ? ਕਿਉਂਕਿ ਲੋਕਾਂ ਦਾ ਕੱਲ ਇੱਕ ਖਬਰ ਕੀਤੀ ਸੀਗੀ ਧਾਰੀਵਾਲ ਬੰਨੇ, ਉਹ ਕਹਿੰਦੇ ਸੀਗੇ ਕਿ ਜਿਹੜੀ ਸੂਚਨਾ ਹੈਗੀ ਆ ਉਹ ਸਟੀਕ ਉਹਨਾਂ ਨੂੰ ਮਿਲ ਨਹੀਂ ਪਾ ਰਹੀ ਜਾਂ ਪਹੁੰਚ ਨਹੀਂ ਪਾ ਰਹੀ, ਕਿਉਂਕਿ ਖੇਤ ਆ ਉਹਨਾਂ ਦੇ ਬਿਲਕੁਲ ਧਾਲੀਵਾਲ ਖੇਤਰ ਆ ਜਾਂ ਫਿਰ ਜਿੰਨਾ ਵੀ ਮੰਡ ਖੇਤਰ ਆ, ਉੱਥੋਂ ਦੇ ਕਿਸਾਨਾਂ ਨਾਲ ਗੱਲਬਾਤ ਸੀਗੀ। ਉਹਨਾਂ ਦਾ ਕਹਿਣਾ ਸੀਗਾ ਕਿ ਸਾਡੇ ਕੋਲੇ ਸੂਚਨਾ ਜਿਹੜੀ ਹੈਗੀ ਆ, ਜਿੱਦਾਂ ਤੁਸੀਂ ਆਪਣੇ ਵੱਲੋਂ ਜੋ ਇੱਥੋਂ ਦੀ ਹੈਗੀ Beas ਦੀ, ਉਹ ਤੁਸੀਂ ਸਾਂਝਾ ਕਰ ਦਿੰਦੇ ਹੋ, ਵੈਸੇ ਡੈਮ ਨਾਲ ਸੰਬੰਧਿਤ ਵੀ ਕੋਈ ਸੂਚਨਾ ਤੁਹਾਡੇ ਤੱਕ ਵੀ ਨਹੀਂ ਪਹੁੰਚਦੀ ਹੈਗੀ ਇਹਦਾ ਮਤਲਬ?
ਨਹੀਂ, ਆਪਣਾ ਜੀ ਉਹਨਾਂ ਨਾਲ ਕੋਈ ਉਹਦਾ ਕੰਟੈਕਟ ਸਿਸਟਮ ਹੈ ਨਹੀਂ ਜਾਂ ਉਹਨਾਂ ਪਾਣੀ ਛੱਡਣਾ ਜਾਂ ਉਹਨਾਂ ਸਾਡੇ ਤੋਂ ਕੋਈ ਰਿਪੋਰਟ ਲੈਣੀ ਜਾਂ ਅਸੀਂ ਉਹਨਾਂ ਤੋਂ ਰਿਪੋਰਟ ਲੈਣੀ, ਕੋਈ ਆਪਣੀ ਕੋਈ ਫੋਨ ਤੇ ਆਪਣੀ ਕੋਈ ਗੱਲਬਾਤ ਨਹੀਂ ਹੁੰਦੀ। ਨਾ ਅਸੀਂ ਉਹਨਾਂ ਤੋਂ ਜਾਣਕਾਰੀ ਲੈਂਦੇ, ਨਾ ਉਹ ਸਾਡੇ ਕੋਲੋਂ ਜਾਣਕਾਰੀ ਲੈਂਦੇ ਜੀ।
ਜਾਂ ਇਹ ਹੋ ਸਕਦਾ ਹੈਗਾ ਕਿ ਕੋਈ ਸਥਿਤੀ ਜਦੋਂ ਪ੍ਰਸ਼ਾਸਨ ਨੂੰ ਲੱਗਦੀ ਹੈਗੀ ਆ ਕਿ ਹੁਣ ਸਥਿਤੀ ਜ਼ਿਆਦਾ ਗੰਭੀਰ ਹੋ ਗਈ, ਫਿਰ ਉਦੋਂ ਤਾਲਮੇਲ ਹੁੰਦੇ ਹੋਣਗੇ ਤੁਹਾਡੇ ਪਿੱਛੇ ਵੀ?
ਨਹੀਂ, ਸਾਡੇ ਕੋਲ ਤਾਂ ਜਦੋਂ ਪਾਣੀ ਆਊਗਾ ਜੀ, ਉਦੋਂ ਹੀ ਸਾਨੂੰ ਸਹੀ ਕਲੀਅਰ ਪਤਾ ਲੱਗੂਗਾ ਜੀ।
ਸਹੀ।
ਉਸ ਤੋਂ ਪਹਿਲਾਂ ਤਾਂ ਅਸੀਂ ਮਤਲਬ ਕੁਝ ਨਹੀਂ ਕਹਿ ਸਕਦੇ ਜੀ।
ਖੈਰ, ਪ੍ਰਸ਼ਾਸਨ ਅਲਰਟ ਦੇ ਉੱਤੇ ਹੈ। ਸਰਕਾਰ ਵੱਲੋਂ ਵੱਖ-ਵੱਖ ਵਿਭਾਗਾਂ ਨੂੰ ਜੋ ਹਦਾਇਤਾਂ ਨੇ, ਇਸ ਤਰ੍ਹਾਂ ਹੀ ਜ਼ਿਲ੍ਹਾ ਪੱਧਰ ਦੇ ਉੱਤੇ ਡੀਸੀ ਸਾਹਿਬਾਨਾਂ ਵੱਲੋਂ ਜਿਹੜਾ ਹੈਗਾ ਐਸਡੀਐਮ ਸਾਹਿਬ ਦੇ ਨਾਲ ਰਾਬਤਾ ਹੈਗਾ ਔਰ ਐਸਡੀਐਮ ਸਾਹਿਬ ਦਾ ਮਾਲ ਵਿਭਾਗ ਦੇ ਅਧਿਕਾਰੀ, ਸਿਹਤ ਵਿਭਾਗ ਦੇ ਵੱਖ-ਵੱਖ ਜਿਹੜੀਆਂ ਟੀਮਾਂ ਹੈਗੀਆਂ ਉਹਨਾਂ ਵੱਲੋਂ ਤਿਆਰ ਕਰਕੇ ਔਰ ਪ੍ਰਸ਼ਾਸਨ ਦਾ ਦਾਅਵਾ ਹੈਗਾ ਕਿ ਅਸੀਂ ਬਿਲਕੁਲ ਹਰ ਸਥਿਤੀ ਦੇ ਉੱਤੇ ਧਿਆਨ ਰੱਖ ਰਹੇ ਹਾਂ। ਹਰ ਮੌਕੇ ਦੇ ਉੱਤੇ ਜਿਹੜਾ ਹੈਗਾ ਕਿਸ ਤਰ੍ਹਾਂ ਦੀ ਕਿੱਥੇ ਮਦਦ ਕੀਤੀ ਜਾਣੀ ਹੈ, ਉਸ ਦੇ ਵਾਸਤੇ ਬਕਾਇਦਾ ਤੌਰ ਦੇ ਉੱਤੇ ਸੰਪਰਕ ਨੰਬਰ ਵੀ ਉਹਨਾਂ ਵੱਲੋਂ ਜਾਰੀ ਕੀਤੇ ਗਏ ਨੇ ਔਰ ਇਹ ਵੀ ਕਹਿਣਾ ਹੈਗਾ ਕਿ ਪ੍ਰਸ਼ਾਸਨ ਅਲਰਟ ਮੋਡ ਦੇ ਉੱਤੇ ਹੈਗਾ। ਕੱਲ ਤੱਕ Beas ਦਰਿਆ ਦੇ ਵਿੱਚ ਕਿਸ ਤਰ੍ਹਾਂ ਦੀ ਪਾਣੀ ਦੀ ਸਥਿਤੀ ਰਹਿੰਦੀ ਹੈ, ਉਹ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰਾਂਗੇ।